ਕੀ ਨਾਮ ਬੇਟਾ ਆਪਣਾ?
ਜਸਕਰਨ ਸਿੰਘ।
ਕਿੱਥੋਂ ਦੇ ਆਪਾਂ ਜੀ?
ਤਰਨਤਾਰਨ।
ਅੱਜ ਤੁਸੀਂ ਸ਼ੀਲਡ ਸ਼ੀਲਡ ਜਿੱਤ ਕੇ ਆਏ ਹੋ, ਨੈਸ਼ਨਲ ਗੇਮ ਖੇਡ ਕੇ ਆਏ, ਕਿਹੜੀ ਨੈਸ਼ਨਲ ਗੇਮ ਖੇਡ, ਕਿਹਨਾਂ ਨਾਲ ਖੇਡੀ ਗਈ?
ਇਹ ਸੀ I S C ਵੱਲੋਂ।
ਕਿਹੜੇ ਕਿਵੇਂ ਮਤਲਬ ਕਿ ਸ਼ੀਲਡ ਜਿੱਤੀਆਂ ਵਾ ਤੇ ਕਿੰਨੇ ਕਿਸ ਮੁਕਾਮ ਤੇ ਕਿਵੇਂ ਪਹੁੰਚੇ?
ਅਹ ਪਹਿਲਾਂ ਆਪਣੀ ਜ਼ੋਨ ਮੀਟ ਹੋਈ ਸੀ ਅੰਮ੍ਰਿਤਸਰ ਤਰਨਤਾਰਨ ਜ਼ੋਨ ਮੀਟ, ਜਿਹੜੀ ਕਿ ਆਪਣੀ ਤਰਨਤਾਰਨ ਸਟੇਡੀਅਮ ਦੇ ਵਿੱਚ ਹੋਈ ਸੀ। ਉੱਥੇ ਪਹਿਲਾਂ ਮੇਰੇ ਇਵੈਂਟ ਲੱਗੇ ਸੀ, ਉੱਥੇ ਗੋਲਡ ਮੈਡਲ ਆਇਆ ਵਨ ਟੈਨ ਹਰਡਲਸ 'ਚ। ਫਿਰ ਆਪਣੀ ਲੁਧਿਆਣੇ ਹੋਈ ਸੀ ਮੀਟ, ਨਾਰਥ ਇੰਡੀਆ ਦੀ ਰੀਜਨਲ ਲੈਵਲ ਮੀਟ, ਉੱਥੇ ਵਨ ਟੈਨ 'ਚ ਮੇਰਾ ਫਿਰ ਗੋਲਡ ਆਇਆ ਸੀ। ਤੇ ਇਸ ਤੋਂ ਬਾਅਦ ਆਪਾਂ ਹੈਦਰਾਬਾਦ ਗਏ ਸੀ। ਹੈਦਰਾਬਾਦ ਜਾ ਕੇ ਉੱਥੇ ਨੈਸ਼ਨਲ ਦੇ ਹੋਏ ਸੀ ਸੀ I S C ਦੇ ਕੰਪੀਟੀਸ਼ਨਸ ਐਥਲੈਟਿਕਸ ਦੇ, ਤੇ ਉੱਥੇ ਮੇਰਾ ਸਿਲਵਰ ਮੈਡਲ ਆਇਆ ਸੀ। ਮੈਂ ਇਹੋ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਨਸ਼ੇ ਆ ਨਾ, ਇਹ ਬਹੁਤ ਮਾੜੇ ਹੁੰਦੇ ਆ। ਨਸ਼ਿਆਂ ਤੋਂ ਬਾਹਰ ਨਿਕਲੋ, ਖੇਡਾਂ 'ਚ ਬਹੁਤ ਕੁਝ ਰੱਖਿਆ ਹੈ, ਇਹ ਡਿਪਾਰਟਮੈਂਟ 'ਚ ਸਾਰਾ ਕੁਝ ਰੱਖਿਆ ਹੈ। ਤੁਸੀਂ ਖੇਡਾਂ 'ਚ ਇੱਕ ਵਾਰੀ ਆਓ, ਠੀਕ ਹੈ, ਖੇਡਾਂ ਦਾ ਨਸ਼ਾ ਇੱਕ ਵਾਰੀ ਲਾ ਕੇ ਵੇਖੋ ਤੇ ਉਹ ਜ਼ਿਆਦਾ ਵਧੀਆ ਹੁੰਦਾ ਹੈ ਦੂਜੇ ਨਸ਼ਿਆਂ ਨਾਲੋਂ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ।
ਹਾਂਜੀ, ਕੀ ਨਾਮ ਭਾਈ ਆਪਣਾ?
ਮੇਰਾ ਨਾਮ ਮੇਜਰ ਸਿੰਘ ਜੀ।
ਸਰ, ਤੁਹਾਡਾ ਲੜਕਾ ਨੈਸ਼ਨਲ ਗੇਮ ਖੇਡ ਕੇ ਆਇਆ, ਸੈਕਿੰਡ ਆਇਆ ਵਾ ਆਈਸੀਐਸਈ ਪੈਟਰਨ ਵਿੱਚੋਂ, ਤੇ ਕੀ ਕਹਿਣਾ ਚਾਹੋਗੇ ਤੁਸੀਂ, ਕਿਵੇਂ ਮਾਣ ਮਹਿਸੂਸ ਕਰ ਰਹੇ ਹੋ?
ਬੜੀ ਖੁਸ਼ੀ ਆਈ ਸਾਨੂੰ ਜਦੋਂ ਹੈਦਰਾਬਾਦ ਦੇ ਵਿੱਚ ਸਾਨੂੰ ਫੋਨ ਆਇਆ ਵੀ ਤੁਹਾਡਾ ਬੇਟਾ ਸੈਕਿੰਡ ਨੰਬਰ ਤੇ ਆਇਆ, ਤੇ ਸਾਨੂੰ ਬਹੁਤ ਜ਼ਿਆਦਾ ਸਾਡੇ ਪਰਿਵਾਰ ਦੇ ਵਿੱਚ ਖੁਸ਼ੀ ਹੋਈ ਆ ਵੀ ਹਰ ਇੱਕ ਦਾ ਬੱਚਾ ਹੀ ਇਸੇ ਤਰ੍ਹਾਂ ਖੇਡੇ ਤੇ ਹਰ ਇੱਕ ਸ਼ਹਿਰ ਦਾ ਨਾਮ, ਮਾਂ ਪਿਓ ਦਾ ਨਾਂ, ਸਕੂਲ ਦਾ ਨਾਂ ਰੋਸ਼ਨ ਹੁੰਦਾ। ਤੇ ਸਭ ਨੂੰ ਚਾਹੀਦਾ ਵੀ ਆਪਦਿਆਂ ਬੱਚਿਆਂ ਨੂੰ ਇਸ ਲਾਈਨ ਤੇ ਪਾਓ ਵੀ ਬੱਚੇ ਖੇਡਣ ਆਉਣ। ਜਿਹੜੇ ਬੱਚੇ ਖੇਡਦੇ ਆ, ਇਹਨਾਂ ਬੱਚਿਆਂ ਨੂੰ ਪਹਿਲ ਦੇ ਆਧਾਰ ਤੇ ਨੌਕਰੀਆਂ ਵੀ ਮਿਲਦੀਆਂ। ਜੇ ਨੌਕਰੀ ਕਰੂਗਾ ਬੱਚਾ ਤੇ ਉਹਦੇ ਵਿੱਚ ਆਪਦੇ ਅਗਾਂਹ ਆਉਣ ਵਾਲੇ ਪਰਿਵਾਰ ਦੀ ਜਿਹੜੀ ਜ਼ਿੰਦਗੀ ਉਹ ਵੀ ਸੌਖੀ ਲੰਘੂਗੀ ਤੇ ਪਰਿਵਾਰ ਵੀ ਸੌਖਾ ਹੋਊਗਾ। ਇਸ ਵਾਸਤੇ ਮੈਂ ਅਪੀਲ ਕਰਦਾ ਵੀ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਦਿਆਂ ਜਿੰਨੇ ਵੀ ਬੱਚੇ ਆ, ਇਹਨਾਂ ਬੱਚਿਆਂ ਨੂੰ ਖੇਡਾਂ ਲਾਇਆ ਜਾਵੇ। ਮਾਂ ਪਿਓ ਨੂੰ ਵੀ ਟਾਈਮ ਚਾਹੀਦਾ ਵੀ ਬੱਚਿਆਂ ਨੂੰ ਦੇਣ ਵਾਸਤੇ, ਬੱਚਿਆਂ ਨੂੰ ਟਾਈਮ ਦੇਣ ਤੇ ਬੱਚਿਆਂ ਨੂੰ ਸਟੇਡੀਅਮ 'ਚ ਲਿਜਾ ਕੇ ਤੇ ਆਪ ਖਿਡਾਉਣ। ਤੇ ਦੂਜੀ ਅਸੀਂ ਸਕੂਲ ਦੇ ਪ੍ਰਿੰਸੀਪਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸੈਂਟ ਫਰਾਂਸਿਸ ਸਕੂਲ ਦੇ ਬੱਚਾ ਸਾਡਾ ਪੜ੍ਹਦਾ, ਉੱਥੇ ਵੀ ਬਹੁਤ ਸੋਹਣੀ ਇਹਨਾਂ ਦੀ ਪੜ੍ਹਾਈ ਚੱਲਣ ਡਈ ਆ, ਤੇ ਉਸ ਕੋਚ ਸਾਹਿਬ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਆ ਜਿਹੜੇ ਕੋਚ ਸਾਹਿਬ ਇਹਨਾਂ ਨਾਲ ਮਿਹਨਤ ਕਰਕੇ ਤੇ ਇਹਨਾਂ ਨੂੰ ਇੱਥੋਂ ਤੱਕ ਪਹੁੰਚਾਇਆ।
ਮੇਜਰ ਸਾਹਿਬ,
ਇਹ ਤੇ ਕਿਸੇ ਅਮੀਰ ਦਾ ਹੋਵੇ ਜਾਂ ਕਿਸੇ ਗਰੀਬ ਦਾ ਹੋਵੇ, ਬੱਚਾ ਤੇ ਸਭ ਨੂੰ ਇੱਕੋ ਜਿਹਾ ਹੀ ਪਿਆਰਾ ਹੁੰਦਾ।
ਪਰ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਫਸ ਗਏ ਆ, ਉਹਨਾਂ ਦੇ ਮਾਪਿਓ ਅੱਗੇ ਅਪੀਲ ਕਰਦਾ ਵੀ ਇਹਨਾਂ ਬੱਚਿਆਂ ਨੂੰ ਕੁਝ ਖੇਡਾਂ ਵੱਲ ਲਾਓ, ਇਹਨਾਂ ਦਾ ਧਿਆਨ ਖੇਡਾਂ ਵੱਲ ਹੋਵੇ ਤੇ ਨਸ਼ਿਆਂ ਤੋਂ ਬਚ ਸਾਈਡ ਤੇ ਹੋ ਜਾਣ। ਤੇ ਦੂਜੇ ਜਿਹੜੇ ਸਾਡੇ ਲੀਡਰ ਆ, ਇਹਨਾਂ ਅੱਗੇ ਵੀ ਅਪੀਲ ਆ ਵੀ ਸਾਡੇ ਪੰਜਾਬ ਦੇ ਵਿੱਚ ਧਿਆਨ ਕਰਨ, ਵੀ ਸਾਡੇ ਬੱਚੇ ਖੇਡਾਂ ਵੱਲ ਧਿਆਨ ਦੇਣ ਤੇ ਨਸ਼ਿਆਂ ਤੋਂ ਸਾਡੇ ਬੱਚੇ ਦੂਰ ਰਹਿਣ। ਤੇ ਪੁਲਿਸ ਪ੍ਰਸ਼ਾਸਨ ਦੇ ਅੱਗੇ ਵੀ ਸਾਡੀ ਇਹੋ ਅਪੀਲ ਆ ਵੀ ਜਿਹੜੇ ਨਸ਼ਾ ਵੇਚਦੇ ਲੋਕ, ਇਹਨਾਂ ਤੇ ਸਖਤਾਈ ਕੀਤੀ ਜਾਵੇ, ਆਉਣ ਵਾਲੀ ਪੀੜ੍ਹੀ ਦਾ ਸਾਡਾ ਘਾਣ ਨਾ ਹੋਵੇ।
ਬਹੁਤ ਖੁਸ਼ੀ ਹੋਈ ਹੈ ਕਿ ਪੰਜਾਬ ਦਾ ਨੌਜਵਾਨ ਬੱਚਾ ਇੱਕ ਹੈਦਰਾਬਾਦ ਦੂਜੀ ਸਟੇਟ ਦੇ ਵਿੱਚ ਸੈਕਿੰਡ ਪ੍ਰਾਈਜ਼ ਤੇ ਦੂਸਰੇ ਨੰਬਰ 'ਤੇ ਆਉਣਾ ਬੜੀ ਮਾਣ ਮਹਿਸੂਸ ਵਾਲੀ ਗੱਲ ਆ। ਸਾਨੂੰ ਬਹੁਤ ਖੁਸ਼ੀ ਆਪਣੇ ਆਪ ਵਿੱਚ। ਅਸੀਂ ਤੇ ਸਾਰੇ ਇਹੋ ਪੰਜਾਬ ਦੇ, ਜਾਣੀ ਕਿ ਤਰਨਤਾਰਨ ਜ਼ਿਲ੍ਹੇ ਦੇ ਨੌਜਵਾਨ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਨਸ਼ਿਆਂ ਤੋਂ ਬਚੋ, ਵੀ ਸਾਰੇ ਖੇਡਾਂ ਵੱਲ ਧਿਆਨ ਦੇਣ ਬੱਚੇ, ਜ਼ਿੰਦਗੀ ਆਪਦੀ ਹੱਸਦੀ ਵਸਦੀ ਬਤੀਤ ਕਰਨ।
ਬਹੁਤ ਸਾਰੇ ਨੌਜਵਾਨ ਨਸ਼ਿਆਂ ਦੇ ਵਿੱਚ ਫਸ ਚੁੱਕੇ ਹੋਏ ਆ, ਖੇਡਾਂ ਵੱਲ ਮਤਲਬ ਕਿ ਪ੍ਰੇਰਿਤ ਹੋ ਰਹੇ, ਤੇ ਕੀ ਤੁਸੀਂ ਅਪੀਲ ਕਰਦੇ ਨੌਜਵਾਨ ਨੂੰ ਕਿ ਖੇਡਾਂ ਵੱਲ ਪ੍ਰੇਰਿਤ, ਜਿਵੇਂ ਤੁਹਾਡਾ ਭਤੀਜਾ ਅੱਜ ਸੈਕਿੰਡ ਆਇਆ ਵਾ, ਮਾਣ ਮਹਿਸੂਸ ਕਰ ਰਹੇ, ਤੁਹਾਨੂੰ ਲੱਗਦਾ ਕਿ ਤੁਹਾਡੇ ਸ਼ਹਿਰ ਦੇ ਨੌਜਵਾਨ ਹਰ ਇੱਕ ਬੰਦਾ ਜੋ ਕਿ ਬਾਹਰੋਂ ਆ ਕੇ ਲੋਕੀ ਆਈ ਏ ਐਸ ਲੱਗ ਰਹੇ ਤੇ ਆਪਣਾ ਪੰਜਾਬ ਦਾ ਸ਼ਹਿਰ ਦਾ ਨੌਜਵਾਨ ਕੋਈ ਨੌਕਰੀ ਲੱਗੇ?
ਸਾਨੂੰ ਬੜੀ ਖੁਸ਼ੀ ਆ। ਅਸੀਂ ਤਾਂ ਇਹੋ ਹੀ ਕਹਿੰਦੇ ਹਾਂ ਕਿ ਹਰ ਕੋਈ ਪਿੰਡ ਦਾ ਨੌਜਵਾਨ ਬੱਚਾ ਕਿ ਨ- ਖੇਡਾਂ 'ਚ ਧਿਆਨ ਦੇਣਾ ਚਾਹੀਦਾ। ਜਦੋਂ ਖੇਡ ਐਟੋਮੈਟਿਕ ਜਦੋਂ ਖੇਡਣ ਬੱਚੇ ਜਾਂ ਸਕੂਲ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨ ਹੋਣ, ਇਹ ਐਮ ਐਲ ਏ ਸਾਹਿਬਾਨ ਦਾ ਫਰਜ਼ ਬਣਦਾ ਕਿ ਜ਼ਿਲ੍ਹਿਆਂ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਧਿਆਨ ਦੇਣ, ਕਿੰਨੇ ਬੱਚੇ ਕੀ ਖੇਡਦੇ ਆ, ਗੇਮਾਂ ਲਾਉਣ। ਕੋਚ ਸਾਹਿਬ ਦਾ ਵੀ ਚਾਹੀਦਾ ਕਿ ਪਿੰਡਾਂ ਦੇ ਵਿੱਚ ਸਾਰਿਆਂ ਦੇ ਬੱਚਿਆਂ ਨੂੰ ਇਹਨਾਂ ਖੇਡਾਂ 'ਤੇ ਧਿਆਨ ਦਿੱਤਾ ਜਾਵੇ।
ਅੱਗੇ ਜਾ।